ਇੱਕ ਤਰ੍ਹਾਂ ਦਾ ਵਿਆਹ ਕਰਿਆ ਆਪਾਂ।
ਹਾਂ।
ਟਿਪਸ ਕੰਪਨੀ ਨੇ, ਕੁਮਾਰ ਜੀ ਨੇ ਵਿਆਹ ਦੇ ਕਾਰਡ ਵੰਡੇ ਔਰ ਦਿੱਤੇ ਆਪਾਂ ਸਾਰਿਆਂ ਨੂੰ।
ਹਾਂਜੀ।
ਸਭ ਤੋਂ ਪਹਿਲਾਂ ਕਾਰਡ ਗਿਆ, ਭਾਜੀ ਹੁਮ ਹੁਮਾ ਕੇ ਆਏ, ਕਹਿੰਦੇ ਦੂਜਾ ਕਾਰਡ ਐਮੀ ਬਾਈ ਨਾਲ ਕਰੀਏ ਆਪਾਂ। ਨਾਲ ਹੀ ਐਮੀ ਬਾਈ ਤੇ ਅੱਧੇ ਬੋਲ ਤੇ ਹੈ ਨਾ ਸਾਡੇ ਲਈ ਖੜੇ ਹੋ ਗਏ ਨਾਲ ਆ ਕੇ। ਮਿਹਨਤ ਕਰਦੇ ਆਂ, ਐਮੀ ਬਾਈ ਮਤਲਬ ਸਿਰਾ ਹੀ ਲਾ ਦਿੰਦੇ ਆ ਜਦੋਂ ਆਪਾਂ ਰਿਹਰਸਲਾਂ ਕਰਦੇ ਆਂ। ਕੁੜੀਆਂ ਇੰਨੀਆਂ ਪ੍ਰਿਪੇਅਰ ਹੋ ਕੇ ਆਉਂਦੀਆਂ, ਨਿਮਰਤ, ਸਰਗੁਣ, ਗੁੱਗੂ ਬਾਈ ਮਤਲਬ ਆ ਗਏ ਤਾਂ ਚਾਰ ਚੰਦ ਲੱਗ ਜਾਂਦੇ ਆ। ਮੇਰੀ ਤਾਂ ਟੈਨਸ਼ਨ ਅੱਧੀ ਹੋ ਜਾਂਦੀ ਹੈ ਜਦੋਂ ਐਡੀ ਸਟਾਰ ਕਾਸਟ ਨਾਲ ਖੜੀ ਹੋ ਗਈ। ਮੈਂ ਮਨਦੀਪ ਹਾਂ ਜੀ, ਫਿਲਮ ਦਾ ਡਾਇਰੈਕਟਰ, ਔਰ ਜਿਹੜੇ ਹਿਸਾਬ ਨਾਲ ਤੁਸੀਂ ਇੱਥੇ ਹੁਮ ਹੁਮਾ ਕੇ ਆਏ ਹੋ, ਮੇਰੇ ਮੀਡੀਆ ਵਾਲੇ ਭਾਈ, ਮੇਰੇ ਭੈਣਾਂ ਔਰ ਮੇਰੀ ਸਾਰੀ ਸਪੋਰਟਿੰਗ ਕਾਸਟ, ਮੇਰੇ ਐਕਟਰਸ, ਪ੍ਰੋਡਿਊਸਰਸ, ਰਾਈਟਰਸ, ਟੈਕਨੀਸ਼ੀਅਨਸ, ਔਰ ਜਿਵੇਂ ਭਰਵਾਂ ਹੁੰਗਾਰਾ ਤੁਸੀਂ ਦਿੱਤਾ ਹੈ ਟ੍ਰੇਲਰ ਨੂੰ ਅੱਜ, ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਫਿਲਮ ਨੂੰ ਵੀ ਇੰਨਾ ਹੀ ਹੁੰਗਾਰਾ ਦਿਓਗੇ ਔਰ ਆਡੀਅੰਸ ਦੇ ਦਿਲਾਂ ਤੇ ਇਹ ਫਿਲਮ ਜ਼ਰੂਰ ਜਾ ਕੇ ਵੱਜੇਗੀ। Thank you ਜੀ, thank you so much.
Mandeep ji, ਪਹਿਲੀ ਗੱਲ ਤਾਂ ਇਹ ਕਿ ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਉਦਾਂ ਹੀ ਬਰਾਤ ਇਕੱਠੀ ਕਰਨੀ ਬੜੀ ਔਖੀ ਹੈ, ਇਹ ਤੁਸੀਂ ਐਕਟਰਸ ਦੀ ਬਰਾਤ ਕਿਵੇਂ ਇਕੱਠੀ ਕੀਤੀ ਹੈ?
ਦੇਖੋ ਜੀ, ਇਹ ਫਿਲਮ ਘੱਟ ਤੇ ਇੱਕ ਤਰ੍ਹਾਂ ਦਾ ਵਿਆਹ ਕਰਿਆ ਆਪਾਂ।
ਹਾਂਜੀ। ਹਾਂ।
ਟਿਪਸ ਕੰਪਨੀ ਨੇ, ਕੁਮਾਰ ਜੀ ਨੇ ਵਿਆਹ ਦੇ ਕਾਰਡ ਵੰਡੇ ਔਰ ਦਿੱਤੇ ਆਪਾਂ ਸਾਰਿਆਂ ਨੂੰ।
ਹਾਂਜੀ।
ਗਿੱਪੀ ਭਾਜੀ ਨੂੰ ਸਭ ਤੋਂ ਪਹਿਲਾਂ ਕਾਰਡ ਗਿਆ, ਭਾਜੀ ਹੁਮ ਹੁਮਾ ਕੇ ਆਏ, ਕਹਿੰਦੇ ਦੂਜਾ ਕਾਰਡ ਐਮੀ ਬਾਈ ਨਾਲ ਕਰੀਏ ਆਪਾਂ। ਨਾਲ ਹੀ ਐਮੀ ਬਾਈ ਤੇ ਅੱਧੇ ਬੋਲ ਤੇ ਹੈ ਨਾ ਸਾਡੇ ਲਈ ਖੜੇ ਹੋ ਗਏ ਨਾਲ ਆ ਕੇ। ਕੁੜੀਆਂ ਸਾਡੀਆਂ ਚੋਟੀ ਦੀਆਂ ਸੁਪਰਸਟਾਰ ਦੋਨੋਂ, ਸਰਗੁਣ ਹੈ, ਨਿਮਰਤ ਹੈ, ਗੁੱਗੂ ਭਾਜੀ, ਬੀਐਨ ਜੀ, ਸੋਹੀ ਭਾਜੀ, ਤੂਤਾ, ਤੇ ਮਤਲਬ ਦੇਖ ਲਓ ਜੀ, ਕਹਿੰਦੇ ਕਹਿੰਦੇ ਬਰਾਤ ਐਡੀ ਹੋ ਗਈ ਕਿ ਹੁਣ ਇੱਥੇ ਤੱਕ ਲੈ ਆਏ ਆਪਾਂ।
ਹਾਂ,
ਹੁਣ ਅੱਗੇ ਹੁਣ ਤੁਹਾਡੇ ਹੱਥ ਹੈ ਜੀ ਸਾਰਿਆਂ ਦੇ, ਦੇਖੋ ਬਾਬਾ ਭਾਗ ਲਾਵੇ ਫਿਲਮ ਨੂੰ।
ਤੇ ਬੜੀ ਸੋਹਣੀ ਸੱਜ ਰਹੀ ਹੈ ਤੁਹਾਡੀ ਬਰਾਤ। ਹਾਂਜੀ। ਤੇ ਮੈਨੂੰ ਜਿਹੜੀ ਚੀਜ਼ ਬੜੀ ਅਟਰੈਕਟ ਕੀਤੀ ਹੈ, ਉਹ ਹੈ ਕਿ ਇਹ ਭਲਿਆਂ ਵੇਲਿਆਂ ਦਾ ਵਿਆਹ ਹੈ।
ਹਾਂਜੀ, ਇਹ ਭਲੇ ਵੇਲੇ ਦੀ ਕਹਾਣੀ ਹੈ ਪੁਰਾਣੇ ਜ਼ਮਾਨੇ ਦੀ।
ਹੈ? ਹਾਂਜੀ, 1940 ਦੇ ਵਿੱਚ ਸ਼ਾਇਦ ਸੈਟਅਪ ਕੀਤੀ ਗਈ ਹੈ।
ਦੇਖੋ ਆਪਾਂ ਉਹ ਪੰਜਾਬ ਆਪਣੀ ਅੱਖੀਂ ਨਹੀਂ ਵੇਖਿਆ, ਪਰ ਉਹਦੇ ਕਿੱਸੇ ਬਹੁਤ ਸੁਣੇ ਆਪਾਂ, ਔਰ ਫਿਲਮ ਨੂੰ ਆਪਾਂ ਇੱਕ ਜ਼ਿੰਮੇਵਾਰ ਤਰੀਕੇ ਨਾਲ ਲੈ ਕੇ ਆਏ ਹਾਂ ਇੱਥੇ ਤੱਕ।
ਹਾਂ। ਹਾਂਜੀ।
ਇੰਦਰਜੀਤ ਨੇ ਕਹਾਣੀ ਲਿਖੀ ਹੈ, ਐਵੀ ਨੇ ਮਿਊਜ਼ਿਕ ਦਿੱਤਾ ਹੈ, ਔਰ ਪ੍ਰੋਡਿਊਸਰ ਸਾਹਿਬ ਤਕੜੇ ਹੋ ਕੇ ਨਾਲ ਖੜੇ ਰਹੇ, ਕਿਉਂਕਿ ਇਸ ਟਾਈਮ ਦੀ ਫਿਲਮ ਬਣਾਉਣੀ ਦੇਖਣ ਨੂੰ ਲੱਗਦਾ ਕਿ ਚਲੋ ਪੁਰਾਣਾ ਟਾਈਮ ਹੈ, ਪਰ ਇਹਨੂੰ ਕ੍ਰੀਏਟ ਕਰਨਾ ਇੱਕ ਮਹਿੰਗਾ ਸਮਾਨ ਹੁੰਦਾ ਹੈ ਔਰ ਛੋਟੀ ਛੋਟੀ ਡਿਟੇਲਿੰਗ ਕਰਨੀ ਪੈਂਦੀ ਹੈ। ਔਰ ਟੀਮ ਇੰਨੀ ਚੋਟੀ ਦੀ ਹੈ ਸਾਡੀ, ਮੈਂ ਆਪਣੀ ਟੀਮ ਦੀ ਸ਼ਲਾਘਾ ਕਰਦਾ ਥੱਕਦਾ ਨਹੀਂ ਜੀ ਹਰ ਪਾਸੇ, ਜਿਨ੍ਹਾਂ ਨੇ ਇੱਥੇ ਤੱਕ ਲੈ ਕੇ ਆਏ ਆ ਸਾਨੂੰ।
ਹਾਂਜੀ।
ਔਰ ਐਕਟਰਸ ਨੇ ਇੰਨਾ ਸੋਹਣਾ ਕੰਮ ਕੀਤਾ ਹੈ ਕਿ ਮੇਰੀ ਤਾਂ ਰੂਹ ਖੁਸ਼ ਹੋ ਗਈ ਹੈ ਜੀ। I hope ਕਿ ਤੁਸੀਂ ਵੀ ਮਤਲਬ ਭਰਵਾਂ ਹੁੰਗਾਰਾ ਦਿਓਗੇ।
ਵੈਸੇ ਤਾਂ ਕਨਸੈਪਟ ਬਹੁਤ ਡਿਫਰੈਂਟ ਹੈ, ਬਟ ਇਦਾਂ ਲੱਗ ਰਿਹਾ ਕਿ ਬੜਾ ਔਖਾ ਵੀ ਹੋਏਗਾ, ਕਿਉਂਕਿ 2025 ਦੇ ਵਿੱਚ 1940s ਦਿਖਾਣੇ, ਤੇ ਕਿੱਦਾਂ ਕੀਤਾ ਤੁਸੀਂ ਇਹ?
ਬਹੁਤ, ਹਾਂ। ਜੀ, ਦੇਖੋ ਔਖਾ ਹੁੰਦਾ ਜੀ, ਪਰ ਡਿਟੇਲਿੰਗ ਅਗਰ ਆਪਾਂ ਕਰਦੇ ਜਾਈਏ, ਮਿਹਨਤ ਕਰਦੇ ਜਾਈਏ, ਪਰ ਐਕਟਰ ਮੇਰੇ ਨਾਲ ਐਕਚੁਅਲੀ ਬੜੇ ਵੈਲ ਪ੍ਰੀਪੇਅਰਡ ਰਹਿੰਦੇ ਆ। ਇਹ ਲੱਗਦੇ ਕਿ ਫਿਰ ਇੱਦਾਂ ਹੀ ਤੁਰਦੇ ਫਿਰਦੇ ਕਿ ਗੱਲਾਂ ਕਰ ਲਈਦੀਆਂ, ਫਿਲਮਾਂ ਬਣ ਗਈਆਂ। ਗਿੱਪੀ ਬਾਜੀ ਬਹੁਤ ਮਿਹਨਤ ਕਰਦੇ ਆ, ਐਮੀ ਬਾਈ ਮਤਲਬ ਸਿਰਾ ਹੀ ਲਾ ਦਿੰਦੇ ਆ ਜਦੋਂ ਆਪਾਂ ਰਿਹਰਸਲਾਂ ਕਰਦੇ ਆ। ਕੁੜੀਆਂ ਇੰਨੀਆਂ ਪ੍ਰਿਪੇਅਰ ਹੋ ਕੇ ਆਉਂਦੀਆਂ, ਨਿਮਰਤ, ਸਰਗੁਣ, ਗੁੱਗੂ ਬਾਈ, ਮਤਲਬ ਆ ਗਏ ਤਾਂ ਚਾਰ ਚੰਦ ਲੱਗ ਜਾਂਦੇ ਆ। ਮੇਰੀ ਤਾਂ ਟੈਨਸ਼ਨ ਅੱਧੀ ਹੋ ਜਾਂਦੀ ਹੈ ਜਦੋਂ ਐਡੀ ਸਟਾਰ ਕਾਸਟ ਨਾਲ ਖੜੀ ਹੋ ਗਈ। ਔਰ ਇੱਕ ਫਿਲਮ ਬਣਾਉਣ ਪਿੱਛੇ, ਇਹਦੇ ਪਿੱਛੇ ਸਾਡਾ ਇੱਕ ਬਹੁਤ ਵੱਡਾ ਥਾਟ ਪ੍ਰੋਸੈਸ ਸੀਗਾ ਕਿ ਆਪਾਂ ਸਾਊਥ ਦੀਆਂ ਗੱਲਾਂ ਬਹੁਤ ਵਾਰ ਕਰਦੇ ਹਾਂ, ਆਪਾਂ ਆਪਣੀ ਮੀਡੀਆ ਦੇ ਮੂੰਹੋਂ ਵੀ ਬਹੁਤ ਕੁਝ ਸੁਣਿਆ ਕਿ ਇੰਨਾ ਬਾਕਸ ਆਫਿਸ ਹੁੰਦਾ, ਇੰਨੀਆਂ ਕਰੋੜਾਂ ਦੀ ਓਪਨਿੰਗ ਲੱਗਦੀ ਹੈ, ਪਰ ਪੰਜਾਬੀ ਦੀ ਓਪਨਿੰਗ ਨੂੰ ਆਪਾਂ ਲੈ ਕੇ ਹੱਲੇ ਵੀ 4, 5, 7 ਕਰੋੜ, 6 ਕਰੋੜ ਤੱਕ ਵੀ ਆਪਾਂ ਖੁਸ਼ ਬਹੁਤ ਹੋ ਜਾਂਦੇ ਹਾਂ ਕਿ ਯਾਰ ਕਿੱਡੀ ਓਪਨਿੰਗ ਲੱਗ ਗਈ। ਪਰ ਇਹ ਓਪਨਿੰਗ ਹਲੇ ਆਪਾਂ ਬਹੁਤ ਦੂਰ ਆ ਮੰਜ਼ਿਲਾਂ ਤੋਂ। ਜਦੋਂ ਆਪਾਂ ਸਾਰੇ ਇਕੱਠੇ ਹੋਵਾਂਗੇ, ਐਡੀ ਸਟਾਰ ਕਾਸਟ ਆਈ ਹੈ, ਟਿਪਸ ਵਰਗਾ ਬੈਨਰ ਜੋ ਕਿ ਮਤਲਬ ਵਨ ਆਫ the prominent, 30 35 ਸਾਲਾਂ ਤੋਂ ਲੱਗੇ ਹੋਏ ਆ ਫਿਲਮਾਂ ਬਣਾਉਣ, ਦਿਲ ਆਪਣਾ ਪੰਜਾਬੀ, ਜਿਹਨੇ ਮੇਰਾ ਦਿਲ ਲੁੱਟਿਆ, ਮੇਲ ਕਰਾ ਦੇ ਰੱਬਾ, ਅੰਬਰਸਰੀਆ, ਮਤਲਬ ਕੁਮਾਰ ਜੀ ਉਹਨਾਂ ਨੇ ਬਹੁਤ ਫਿਲਮਾਂ ਪੰਜਾਬੀ ਪ੍ਰੋਡਿਊਸ ਕੀਤੀਆਂ। ਤੇ ਇਹਨਾਂ ਦਾ ਇਹੀ ਸੀਗਾ ਕਿ ਆਪਾਂ ਬਾਕਸ ਆਫਿਸ ਵੱਡਾ ਕਰੀਏ, ਕਿਸੇ ਤਰ੍ਹਾਂ ਜਨਤਾ ਅੰਦਰ ਆਵੇ, ਸਿਨੇਮਾ ਨਾਲ ਲੋਕ ਜੁੜਨ। ਇਸ ਕਰਕੇ ਸਾਡਾ ਇਹ ਉਪਰਾਲਾ ਹੈ ਕਿ ਆਪਾਂ ਇਸ ਫਿਲਮ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਈਏ ਔਰ ਵੱਧ ਤੋਂ ਵੱਧ ਲੋਕ ਇਹਨੂੰ ਪਿਆਰ ਕਰਨ, ਸੋ that ਆਪਾਂ ਵੀ ਕਹਿ ਸਕੀਏ ਕਿ ਸਾਡੀਆਂ ਵੀ ਕਲੈਕਸ਼ਨਾਂ ਵੱਡੀਆਂ ਫਿਲਮ ਦੀਆਂ।